ਦੇਖੋ, ਸਾਰੇ ਹੀ ਬਹੁਤ ਵੱਡੇ ਫੈਨ ਹੁੰਦੇ ਆ, ਆਪਾਂ ਕਹੀਏ ਸਭ ਤੋਂ ਵੱਡੇ ਫੈਨ ਆ, ਉਹ ਤਾਂ ਗੱਲ ਸਾਰਿਆਂ ਨਾਲ ਜਾਇਜ਼ ਨਹੀਂ ਹੋਊਗੀ, ਬਟ ਹਾਂ, ਹੈਗੇ ਆ, ਦਿਲੋਂ ਫੈਨ ਆ, ਬਹੁਤ ਵੱਡੇ ਫੈਨ ਆ।
ਤੁਸੀਂ ਭਾਵੁਕ ਹੋ ਗਏ।
ਸਾਡੇ ਲਈ ਪ੍ਰਾਊਡ ਵਾਲੀ ਗੱਲ ਹੈ ਕਿ ਲੋਕੀ ਕਹਿੰਦੇ ਆ ਕਿ ਕੁੜੀਆਂ ਟੈਨਸ਼ਨਸ ਹੁੰਦੀਆਂ, ਨਹੀਂ, daughters are equal to 10 sons, 10 sons। ਸਾਡੀ ਕੁੜੀ ਜਿਹੜੀ ਹੈ 10 ਮੁੰਡਿਆਂ ਦੇ ਬਰਾਬਰ ਹੈ। Punjabi ਘਰ ਆ ਗਏ ਓਏ।
Punjabi ਘਰ ਆ ਗਏ ਓਏ।
ਸੋ Ludhiana Concert ਦੇ ਵਿੱਚ ਫੈਨਸ ਹੋਣੇ ਸ਼ੁਰੂ ਹੋ ਚੁੱਕੇ ਨੇ। ਅੱਜ ਪੂਰਾ Ludhiana ਸ਼ਟ ਡਾਊਨ ਹੋ ਜਾਣਾ, ਕਿਉਂਕਿ ਅੱਜ ਸੜਕਾਂ ਤੇ ਵੀ Diljit ਆ, ਅੱਜ ਯੂਨੀਵਰਸਿਟੀ ਅੰਦਰ ਵੀ Diljit, ਅੱਜ ਪੂਰੇ ਪੰਜਾਬ ਦੇ ਵਿੱਚ Diljit, ਕਿਉਂਕਿ 31 ਦਸੰਬਰ ਦੀ ਰਾਤ ਅੱਜ Diljit ਦੇ ਨਾਮ ਹੈ, ਪੂਰਾ ਪੰਜਾਬ ਅੱਜ ਨੱਚੇਗਾ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ Diljit ਦੀ ਫੈਨ ਨੇ Sketch ਬਣਾਇਆ, ਖੁਦ ਖੁਦ Sketch ਬਣਾਇਆ ਔਰ "ਅਲੈਕਸਾ, ਪਲੀਜ਼ ਗਿਵ ਦੋਸਾਂਝਾ ਵਾਲੇ ਦੀ ਜੈਕਟ", ਔਰ ਡਿਮਾਂਡ ਵੀ ਕੁੜੀ ਨੇ ਕਰ ਦਿੱਤੀ ਹੈ ਕਿ ਮੈਨੂੰ Diljit ਦੀ ਜੈਕਟ ਚਾਹੀਦੀ ਆ। ਸੋ ਡਿਮਾਂਡ ਦੇਖਦੇ ਪੂਰੀ ਹੁੰਦੀ ਹੈ, ਨਹੀਂ ਹੁੰਦੀ। ਇਹ ਫਾਦਰ ਸਾਹਿਬ ਨੇ ਲੜਕੀ ਦੇ। ਭੈਣੇ, ਕੀ ਨਾਮ ਤੁਹਾਡਾ?
ਮੇਰਾ ਹਰਨੂਰ ਕੌਰ।
ਅੱਛਾ, ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹਨੂੰ ਕਿੰਨਾ ਟਾਈਮ ਲੱਗਾ ਬਣਾਉਣ ਨੂੰ?
ਇਹਨੂੰ ਲੱਗੇ 2 ਦਿਨ ਪੂਰੇ ਤੇ ਪੂਰੀ ਮਿਹਨਤ ਕੀਤੀ ਆ, ਹੋਪਫੁਲੀ ਉਹਨਾਂ ਦੇ ਕੋਲ ਪਹੁੰਚ ਜਾਵੇ। ਹਾਂਜੀ।
ਕਿੰਨੇ ਕੁ ਫੈਨ, ਕਿੰਨੇ ਕੁ ਕੱਟੜ ਫੈਨ ਹੋ Diljit ਦੇ?
ਦੇਖੋ, ਸਾਰੇ ਹੀ ਬਹੁਤ ਵੱਡੇ ਫੈਨ ਹੁੰਦੇ ਆ, ਆਪਾਂ ਕਹੀਏ ਸਭ ਤੋਂ ਵੱਡੇ ਫੈਨ ਆ, ਉਹ ਤਾਂ ਗੱਲ ਸਾਰਿਆਂ ਨਾਲ ਜਾਇਜ਼ ਨਹੀਂ ਹੋਊਗੀ, ਬਟ ਹਾਂ, ਹੈਗੇ ਆ, ਦਿਲੋਂ ਫੈਨ ਆ, ਬਹੁਤ ਵੱਡੇ ਫੈਨ ਆ।
ਹਾਂ, ਔਰ ਕਿੰਨੀ ਕੁ ਵੇਟ ਸੀ ਜਦੋਂ ਪਤਾ ਲੱਗਾ ਕਿ ਸਾਡੇ ਸ਼ਹਿਰ, ਤੁਸੀਂ ਲੁਧਿਆਣੇ ਵਿੱਚੋਂ ਹੀ ਹੋ ਨਾ?
ਹਾਂਜੀ।
ਜਦੋਂ ਪਤਾ ਲੱਗਾ ਕਿ ਲੁਧਿਆਣੇ Diljit ਦਾ Concert ਹੋਣ ਵਾਲਾ, ਸੋ ਐਕਸਾਈਟਮੈਂਟ ਕਿੰਨੀ ਕੁ ਸੀਗੀ?
ਬਹੁਤ ਐਕਸਾਈਟਮੈਂਟ ਸੀ। ਪਹਿਲਾਂ ਰੂਮਰਸ ਚੱਲ ਰਹੇ ਸੀਗੇ ਕਿ ਹੋਊਗਾ, ਨਹੀਂ ਹੋਊਗਾ, ਬਟ ਜਦੋਂ ਅਨਾਉਂਸ ਹੋਇਆ, ਉਸ ਟਾਈਮ ਮੈਂ ਮਨਾਲੀ 'ਚ ਸੀਗੀ ਤੇ ਉੱਥੇ ਨੈਟਵਰਕ ਦਾ ਇਸ਼ੂ ਬਹੁਤ ਜ਼ਿਆਦਾ ਸੀ, ਵੈਬਸਾਈਟ ਖੁੱਲ੍ਹ ਨਹੀਂ ਸੀ ਰਹੀ, ਤਾਂ ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਕਿਹਾ ਹੋਇਆ ਸੀ ਵੀ ਮੇਰੇ ਲਈ ਤੁਸੀਂ ਟਿਕਟ ਬੁੱਕ ਕਰਨੀ ਆ, ਜਿੱਦਾਂ ਮਰਜ਼ੀ ਕਰੋ, ਫੈਨ ਪਿਟ ਬੁੱਕ ਕਰੋ।
ਫੈਨ ਪਿਟ ਬੁੱਕ ਕੀਤੀ ਹੈ?
ਹਾਂਜੀ, ਸਾਡੇ ਕੋਲੇ ਫੈਨ ਪਿਟ ਟਿਕਟ ਆ ਤੇ ਹਾਂਜੀ।
ਸਰ, ਤੁਹਾਡੇ ਨਾਲ ਗੱਲਬਾਤ ਕਰਨੀ ਚਾਹੂੰਗਾ, ਕਿਉਂਕਿ ਅਕਸਰ ਕੀ ਹੁੰਦਾ ਹੈ ਨਾ, ਸਾਡੇ ਜੇ ਅਸੀਂ ਪਿੰਡਾਂ ਵਾਲੇ ਮਾਹੌਲ ਦੀ ਗੱਲ ਕਰੀਏ ਤਾਂ ਸਾਡੇ ਪਿੰਡਾਂ ਦੇ ਵਿੱਚ ਇਹ ਹੁੰਦਾ ਕਿ ਯਾਰ ਛੱਡ ਪਰਾਂ, ਟੀਵੀ ਤੇ ਦੇਖ ਲਈ, ਇੱਦਾਂ ਦੇਖ ਲਈ, ਕੀ ਕਰਨ ਜਾਣਾ, ਇੰਨੇ ਪੈਸੇ ਕਿਉਂ ਖਰਾਬ ਕਰਨੇ। ਤੁਸੀਂ ਤਿੰਨ ਟਿਕਟਾਂ ਫੈਨ ਪਿਟ ਦੀਆਂ ਬੁੱਕ ਕਰ ਲਈਆਂ।
ਹਾਂਜੀ, ਦੇਖੋ, ਸ਼ੌਕ ਦਾ ਕੋਈ ਮੁੱਲ ਨਹੀਂ ਹੈ। ਅਸੀਂ ਦਿਲੋਂ ਸਾਡੀ ਖੁਆਇਸ਼ ਸੀ ਕਿ ਸਾਡਾ ਵੀਰ ਸਾਡੇ ਘਰ ਆਵੇ, ਇਸੇ ਕਰਕੇ ਉਹਨਾਂ ਨੇ ਕਿਹਾ ਕਿ Punjabi ਘਰ ਆ ਗਏ ਹੋਏ। ਇਸ ਕਰਕੇ ਅਸੀਂ ਬੇਟੀ ਦਾ ਖੁਸ਼ ਤਮੰਨਾ ਸੀ ਕਿ ਮੈਂ Diljit ਨੂੰ ਬਾਈ ਫੇਸ ਦੇਖਣਾ, ਤੇ ਤਾਂ ਹੀ ਅਸੀਂ ਲਿਖ ਕੇ ਆਏ ਹਾਂ, "Alexa, please give the jacket Dosanjh ਵਾਲੇ ਦੀ"। ਹੋਪਫੁਲੀ ਕਿ ਬੇਟੀ ਦੀ ਜਿਹੜੀ ਕਾਮਨਾ ਪੂਰੀ ਹੋਵੇ।
ਅੱਛਾ, ਇੱਕ ਵਾਰੀ ਕਹਿ ਕੇ ਦਿਖਾ ਦਿਓ, Punjabi ਘਰ ਆ ਗਏ।
Punjabi ਘਰ ਆ ਗਏ ਓਏ।
ਅੱਛਾ ਭੈਣੇ, ਫੇਵਰੇਟ ਗਾਣਾ ਕਿਹੜਾ ਤੁਹਾਡਾ Diljit ਦਾ?
ਫੇਵਰੇਟ ਇੱਕ ਕੁੜੀ।
ਸੁਣਾਓ।
ਮੈਂ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ।
ਅੱਛਾ ਯਾਰ, ਤੁਹਾਡੀ ਬੇਟੀ ਟੈਲੈਂਟਡ ਬਹੁਤ ਹੈ, ਆਵਾਜ਼ ਵੀ ਬਹੁਤ ਸੋਹਣੀ ਹੈ ਔਰ Sketch ਤਾਂ ਮਤਲਬ ਹੈਟਸ ਆਫ ਯਾਰ, ਕਮਾਲ ਕਮਾਲ।
Thank you. Thank you so much sir.
ਜੀ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਪਰਮਾਤਮਾ ਵੱਲੋਂ ਸਾਨੂੰ ਬਖਸ਼ਿਆ, ਇੰਨੀ ਵਧੀਆ ਸਾਨੂੰ ਬੇਟੀ ਮਿਲੀ ਹੈ ਤੇ ਸਾਡੀ ਦਿਲੀ ਤਮੰਨਾ ਸੀ ਕਿ ਹਾਂਜੀ।
ਤੁਸੀਂ ਭਾਵੁਕ ਹੋ ਗਏ ਹੋ? ਕਿਉਂ, ਕੀ ਕੀ ਹੋਇਆ, ਕੀ ਹੋਇਆ?
ਕੁਛ ਨਹੀਂ, ਬਸ ਵੈਸੇ ਹੀ ਥੋੜ੍ਹਾ ਜਿਹਾ ਉਹ ਹੋ ਗਿਆ ਕਿ ਚਲੋ ਸਾਡੇ ਲਈ ਪ੍ਰਾਊਡ ਵਾਲੀ ਗੱਲ ਹੈ ਕਿ ਲੋਕੀ ਕਹਿੰਦੇ ਆ ਕਿ ਕੁੜੀਆਂ ਟੈਨਸ਼ਨਸ ਹੁੰਦੀਆਂ, ਨਹੀਂ, daughters are equal to 10 sons, 10 sons।
ਹਾਂ ਜੀ,
ਸਾਡੀ ਕੁੜੀ ਜਿਹੜੀ ਹੈ 10 ਮੁੰਡਿਆਂ ਦੇ ਬਰਾਬਰ ਹੈ।
ਕਿਆ? ਅੱਛਾ, ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਸਰ MBBS second year.
ਡਾਕਟਰੀ ਕਰ ਰਹੀ ਹੈ ਜੀ, ਸੈਕੰਡ ਈਅਰ।
ਇਹ ਚੂਹੀ ਜੀ।
ਹਾਂ, ਸ਼ੀ ਇਨ MBBS।
ਅਰੇ ਅੱਛਾ, ਕੀ ਬਾਤ, ਕੀ ਬਾਤ,
ਹਾਂਜੀ, ਮੈਂ ਅੰਮ੍ਰਿਤਸਰ ਤੋਂ MBBS ਕਰ ਰਹੀ ਹਾਂ, ਗਵਰਨਮੈਂਟ ਕਾਲਜ।
ਕੀ ਬਾਤ ਹੈ। ਬੈਸਟ ਆਫ ਲੱਕ ਤੁਹਾਨੂੰ ਫਿਊਚਰ ਵਾਸਤੇ, ਬਹੁਤ ਵਧੀਆ ਲੱਗਾ ਮਿਲ ਕੇ।
Thank you, thank you.
ਸੋ ਇਹ ਭੈਣ ਸਾਡੀ ਦੇਖ ਸਕਦੇ ਹੋ ਕਿ ਕਿੰਨਾ ਇੱਕ ਬਹੁਤ ਸੋਹਣਾ ਮੈਸੇਜ ਵੀ ਦੇ ਦਿੱਤਾ ਆ। ਸੋ ਦੂਰੋਂ ਦੂਰੋਂ ਫੈਨਸ ਆ ਰਹੇ ਨੇ ਔਰ ਬਹੁਤ ਐਕਸਾਈਟਡ ਨੇ ਫੈਨ, ਖਾਸ ਕਰ Diljit ਦੇ ਨਾ ਜੋ ਫੀਮੇਲ ਫੈਨਸ ਨੇ, ਉਹ ਬਹੁਤ ਜ਼ਿਆਦਾ ਐਕਸਾਈਟਡ ਨੇ ਅੱਜ Diljit ਨੂੰ ਲੈ ਕੇ। ਸੋ ਰਾਤ ਨੂੰ ਇੱਥੇ ਜੋ ਮਾਹੌਲ ਸੜਕਾਂ ਤੇ ਦੇਖਣ ਵਾਲਾ ਹੋਵੇਗਾ। ਸੋ ਬਣੇ ਰਹੋ ਦੈਨਿਕ ਸਵੇਰਾ ਦੇ ਨਾਲ।